ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਆ ਸਾਰੇ ਜਾਨਵਰ ਸੈੱਟ ਸਾਰਿਆਂ ਦੇ। ਤੇ ਕਬੂਤਰ ਖੋਲ ਦਈਏ ਆਪਾਂ, ਦਾਣੇ ਪਏ ਨੇ ਤੇ ਪਾਣੀ ਵੀ ਪਿਆ, ਸਾਫ ਸਫਾਈ ਪੂਰੀ ਕਰੀ ਹੋਈ ਹੈ ਹਨਾ। ਦੇਖ ਲਈਏ ਸੈੱਟ ਨੇ, ਕਿਉਂਕਿ ਕੱਲ ਸਿਸਟਮ ਜੋ ਕੀਤਾ ਹੈ, ਹਾ ਹਾ ਹਾ, ਭਖਿਆ ਪਿਆ ਮਾਹੌਲ। ਮੈਂ ਕਹਿੰਦਾ ਤੀਆਂ ਲੱਗੀਆਂ ਪਈਆਂ, ਓਕੇ ਆ ਰਿਪੋਰਟ। ਆ ਜਾਓ ਬਈ, ਬਾਹਰ ਆ ਜਾਣਗੇ, ਖਾਣਗੇ ਦਾਣਾ ਪਾਣੀ, ਪਾਣੀ ਪੂਣੀ ਪੀ ਲੈਣਗੇ, ਨਾਲੇ ਚੋਗਾ ਚੁਗਾ ਦੇ ਦੇਣਗੇ ਤੇ ਬਾਕੀ ਬਾਅਦ ਚ ਦਾਣੇ ਦੂਣੇ ਪਾ ਦਾਂਗੇ ਇਹਨਾਂ ਨੂੰ। ਇੱਧਰਲੇ ਵੀ ਅਡਾਰੀਆਂ ਜੀਆਂ ਮਾਰਦੇ ਆ, ਇਹਨਾਂ ਨੂੰ ਵੀ ਦੇਖ ਹੀ ਲਈਏ ਹੁਣ। ਹੂੰ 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 ਹੂੰ। ਦਾਣੇ ਪਏ ਨੇ, ਪਾਣੀ ਆਪਾਂ ਚੇਂਜ ਕਰ ਦਿੰਨੇ ਆ। ਦੇ ਲਓ ਦੋ ਤਿੰਨ ਵਾਰੀ ਚੇਂਜ ਕਰਤਾ ਕੱਲ। ਪਾਣੀ 'ਚ ਜੂਨਾ ਬਹੁਤ ਕੱਢਦੇ ਨੇ ਯਾਰ, ਇਹਨਾਂ ਨੂੰ ਦਵਾਈ ਦੇਣੀ ਆ। ਮੈਂ ਕਹਿੰਦਾ ਕਬੂਤਰ ਕਬੂਤਰੀਆਂ ਅਲੱਗ ਕਰਦੀ, ਬਸ ਇੱਕ ਬੱਚਾ ਪਲ ਜਾਵੇ, ਉਹਦੇ ਬਾਅਦ ਸਿਸਟਮ ਦੇਖਿਓ ਆਪਾਂ ਕਿਹੋ ਜਿਹਾ ਕਰ ਦੇਣਾ, ਐਨ ਪੂਰਾ ਸਿਰੇ ਗੱਲਬਾਤ ਕਰ ਦਾਂਗੇ। ਬਸ ਆ ਇੱਕ ਬੱਚਾ ਪਲ ਜਾਵੇ, ਇੱਧਰ ਕਰ ਦੇਣੀਆਂ ਨੇ। ਆ ਤਾਂ ਹੋਰੇ ਹੋ ਗਿਆ, ਤਾਂ ਮੈਨੂੰ ਲੱਗਦਾ ਵੀਡੀਓ ਹੀ ਖਰਾਬ ਹੋ ਗਈ। ਤੇ ਪਾਣੀ ਵੀ ਰੱਖਤਾ, ਦਾਣੇ ਪਏ ਨੇ, ਬਾਅਦ ਚੋਂ ਜੱਸੂ ਉਹਨਾਂ ਦੇ ਆਏ ਤੇ ਰੱਖ ਦਾਂਗੇ ਦੁਬਾਰਾ। ਤੇ ਇੱਧਰ ਆਪਾਂ ਨੇ ਕਰ ਦੇਣੀਆਂ ਕੱਲੀਆਂ ਕਬੂਤਰੀਆਂ ਆਹ ਖੁੱਡੇ 'ਚ ਐਨ ਸਾਫ਼ ਸੂਫ ਕਰਕੇ, ਤੇ ਉਧਰ ਵੱਡੇ ਖੁੱਡੇ 'ਚ ਕੱਲੇ ਕਬੂਤਰ। ਉਹ ਉੱਪਰ ਤਾਂ ਚਲੋ ਉੱਪਰ ਵੀ ਕਬੂਤਰ ਕਬੂਤਰੀਆਂ ਅਲੱਗ ਕਰ ਦੇਣੀਆਂ, ਪੱਠੇ ਪੱਠੀਆਂ। ਨੂਰੀ ਨੂਰੀ ਖਾ ਪੀ ਰਹੀ ਆ ਬਾਈ। ਤੇ ਚਲੋ ਇੱਧਰਲਾ ਕੰਮ ਤਾਂ ਡੰਨੇ ਆ ਆਪਣਾ ਤਕਰੀਬਨ। ਉਹ ਬੱਚਾ ਦੇਖ ਲਈ ਆਪਾਂ ਕਿਵੇਂ ਆ, ਸੈੱਟ ਹੈ ਜਾਂ ਨਹੀਂ। ਆ ਹੁਣ ਚੁਗ ਲੈਣਗੇ, ਹੁਣ ਕਾਇਮ ਨੇ ਦੇਖ ਲਓ ਸਾਰੇ ਕਬੂਤਰ। ਕੱਲ ਦਵਾਈ ਦੂਈ ਸਾਰਿਆਂ ਨੂੰ ਦੇਤੀ ਤੇ ਕੁਛ ਹੁਣ ਠੰਡ ਤੋਂ ਬਚਾਏ, ਬਸ ਹੁਣ ਇਹ ਦਾਣਾ ਪਾਣੀ ਚੁੱਕਣਗੇ, ਫੇਰ ਆਪਾਂ ਅੱਧੇ ਘੰਟੇ ਨੂੰ ਅੰਦਰ ਬੰਦ ਕਰ ਦੇਣੇ ਨੇ। ਆਇਆ ਫਿਰ ਠੰਡ 'ਚ ਇੱਥੇ ਫਿਰੀ ਜਾਂਦੇ ਨੇ। ਬੱਚੇ ਦੀ ਨਿਗਾਹ ਮਾਰ ਲਈ ਹੈ ਮਾੜੀ ਜਿਹੀ, ਬੱਚਾ ਹੈ ਤਾਂ ਔਖਾ ਹੀ ਔਖਾ ਹੀ ਹੈ ਯਾਰ, ਬਾਹਲਾ ਔਖਾ ਹੋਇਆ ਹੈ। ਚਲੋ ਦਵਾਈ ਦਿੱਤੀ ਹੋਈ ਹੈ ਇਹਨੂੰ, ਹੁਣ ਫੇਰ ਦੁਬਾਰਾ ਦੇ ਦਿੰਨੇ ਆ। ਤੇ ਇੱਕ ਵੀਰੇ ਦਾ ਕਮੈਂਟ ਆਇਆ ਸੀ, ਕਹਿੰਦੇ ਜੱਸੂ ਦਾ ਖਾਣ ਪੀਣ ਦਾ ਧਿਆਨ। ਵੀਰੇ ਖਾਣ ਪੀਣ ਦਾ ਧਿਆਨ ਯਾਰ ਰੱਖਦਾ ਹੀ ਨਹੀਂ ਹੈਗਾ, ਉਹ ਰੋਣ ਲੱਗ ਜਾਂਦਾ ਫਿਰ। ਇੱਕ ਵਿਆਹਾਂ ਪਾਰਟੀਆਂ ਤੇ ਬਹੁਤ ਜਾਂਦਾ, ਹਰੇਕ ਨਾਲੇ ਤੁਰ ਪੈਂਦਾ। ਤੇ ਮੈਂ ਤਾਂ ਬਥੇਰਾ ਸਮਝਾਉਣਾ ਉਹਨੂੰ ਵੀ ਖਾਣ ਪੀਣ ਦਾ ਨਾ, ਖੇਡਣ ਵੀ ਜਾਂਦਾ ਵੀ ਉੱਥੇ ਖੇਡਿਆ ਕਰ ਚੱਜ ਨਾਲ। ਤੇ ਚਲੋ ਹਲੇ ਉਮਰ ਨਿਆਣੀ ਆ ਜੱਸੂ ਦੀ, ਉਮਰ ਹੈਗੀ ਆ ਦੋ ਹਜ਼ਾਰ ਨੌ ਦਾ ਬਰਥ ਆ, ਦੇਖ ਲਓ ਉਹੀ ਪੰਦਰਾਂ ਕੁ ਸਾਲ ਦੀ ਉਮਰ ਹੈ, ਤਾਂ ਕਰਕੇ ਹਲੇ ਨਿਆਣਾ ਥੋੜ੍ਹਾ ਜਿਹਾ, ਖਾਣ ਪੀਣ ਦਾ ਰੱਖਦਾ ਨਹੀਂ ਧਿਆਨ ਹੈਗਾ ਉਹ।
ਤੇ ਇੱਕ ਵੀਰਾ ਰਾਣਮਾ ਵਾਲਾ ਕਹਿੰਦਾ ਸੀ, ਕਹਿੰਦਾ ਵੀਰੇ ਬੱਚੇ ਦੇ ਦਿਓ। ਵੀਰੇ ਥੋੜੇ ਜਿਹੇ ਦਿਨ ਰੁਕ ਜਾ, ਨਵੇਂ ਬੱਚੇ ਨਿਕਲੇ ਆਉਣ ਤੋਂ ਫਿਰ ਲੈ ਜਿਓ। ਮੈਂ ਤੁਹਾਨੂੰ ਦੱਸ ਦੂੰਗਾ, ਤੁਸੀਂ ਮਿਲਣ ਆਉਣਾ ਸੀ ਹੈ ਨਾ, ਮੈਂ ਤੁਹਾਨੂੰ ਦੱਸੂਗਾ ਵੀਰੇ, ਫਿਰ ਆ ਜਿਓ, ਮਿਲਣ ਆ ਜਿਓ, ਨਾਲੇ ਬੱਚੇ ਲੈ ਜਿਓ, ਕੋਈ ਗੱਲ ਨਹੀਂ। ਹਾਂ, ਜੇ ਪੁਰਾਣਿਆਂ ਚੋਂ ਲੈਣੇ ਆ ਤਾਂ ਮੈਨੂੰ ਕਮੈਂਟ ਕਰ ਦਿਓ, ਪੁਰਾਣਿਆਂ ਚੋਂ ਫਿਰ ਮੈਂ ਦੇ ਦੂੰਗਾ ਤੁਹਾਨੂੰ। ਤੇ ਬਾਕੀ ਓਕੇ ਰਿਪੋਰਟ ਹੈ, ਖਾ ਰਹੇ ਆ। ਪੀਲੀ ਇੱਟ ਪਾਈ ਹੋਈ ਤੀ, ਦਾਣੇ ਦੂਣੇ ਮਿੱਟੀ ਖਾ ਰਹੇ ਨੇ ਹੁਣ। ਚਲੋ ਇਹਨਾਂ ਦਾ ਓਕੇ ਆ ਕੰਮ। ਅਭੀ ਅੱਜ ਉੱਪਰ ਦਾਣੇ ਪਾ ਕੇ ਆਊਗਾ ਗੁਰੀ, ਗੁਰੀ ਦਿਖਾਊਗਾ ਤੁਹਾਨੂੰ ਬਲੌਗ।
ਲਓ ਜੀ, ਅੱਜ ਦਾ ਦੀ ਆਪਣੀ ਡਿਊਟੀ ਦਾਣੇ ਪਾਉਣ ਤੇ ਤੇ ਕਰਦੀ ਟਰੇਆਂ ਸਾਹਿਬ ਤੇ ਪਾ ਲਈ ਦਾਣੇ ਪਾਣੀ। ਲਓ ਜੀ, ਹੁਣ ਉਹਨੂੰ ਪਾਣੀ ਪਾ ਕੇ ਦਿਖਾਓ।
ਮੋਟਰ ਤੇ ਪਹੁੰਚ ਗਏ ਬਈ। ਚੱਲ ਹਾਂ ਪੀ ਹੁਣ, ਆ ਧੂਆਂ ਤਾਂ ਦਿਖਦਾ ਹੈ, ਆ ਦਿਖ ਜਾਂਦਾ ਧੂਆਂ।
ਹਾਂ, ਤਾਰਾ ਮੰਡਲ ਆਇਆ ਵਾ।
ਪੀ ਹੁਣ ਸਾਲਾ, ਤਾਂ ਹੀ ਰਿਸ਼ਤਾ ਨਹੀਂ ਹੁੰਦਾ। ਚੱਲ ਬਈ ਉਸਤਾਦ ਜੀ ਡੰਡ ਮਾਰ ਕੇ ਦਿਖਾਉਣਗੇ, ਕੋਚ ਹੈ ਮੇਰਾ ਇਹ। ਚਲੋ ਕੋਚ ਸਾਹਿਬ,
ਓਹੋ, ਲੈ ਚੱਕੀ ਗਈ ਸੀ।
ਇੱਜ਼ਤ ਨੰਗੀ ਹੋ ਗਈ ਦੀ।
ਆ ਕੀ ਆ?
ਚੱਲ ਥੱਲੇ ਦਾ ਚੱਲ।
ਨਹੀਂ, ਆ ਹਾਂ।
ਉਹ ਚੱਕੀ ਆ ਕੇ।
ਬਹੁਤ ਡੰਡ ਮਾਰ ਲਈ ਆ ਬਾਈ। ਠੀਕ ਆ, ਬੱਕਰਾ ਧਰਿਆ ਬੱਕਰਾ ਭਾਈ।
ਮੈਂ ਪਹਿਲਾਂ ਡੇਢ ਸੌ ਮਾਰ ਕੇ ਹਟਿਆ।
ਹੈਂ ਆ ਜੱਸੂ ਦੇ ਉਸਤਾਦ ਨੂੰ ਦਿਖਾ ਨਹੀਂ ਸਕਦੇ ਕਿਉਂਕਿ ਨੰਗਾ ਫਿਰਦਾ ਹਲੇ। ਲਓ ਵੀ ਨਾਲ ਲੱਗਦੇ ਆ ਗਏ ਆਪਾਂ ਅਚਾਰ ਚਕਾਉਣ ਭਾਊ। ਕਾਸ਼ਦੀਪ ਕੇਲਿਆਂ ਦਾ ਜੂਸ ਪੀਂਦਾ, ਕਹਿੰਦੇ ਕਾਸ਼ਦੀਪ ਸਾਡਾ ਹੈ ਢਿੱਲਾ।
ਹੁਣ ਢਿੱਲਾ ਜੀ, ਹੁਣ ਨਹੀਂ ਪੀਂਦਾ।
ਕਾਸ਼ਦੀਪ ਦੇ ਸੈੱਲ ਡਾਊਨ ਹੋਏ ਹੋਏ ਨੇ। ਹੈ ਬਾਊ, ਹੈ ਸੈੱਲ ਮੈਂ ਇਹਨੂੰ ਕਿਹਾ ਤਾਂ, ਮੈਂ ਕਿਹਾ ਤੇਰੇ ਬੈਟਰੀ ਵਾਲੇ ਪਾ ਦਿੰਨੇ ਆ ਭਾਊ।
ਚੱਲ ਪਾਰ ਨੇ ਚਾਰਜ ਕਰ ਦਿੰਦੇ ਆ। ਨਾ ਬਹਿਣੇ ਲੋੜ ਨਹੀਂ, ਦੋ ਕੰਨਾਂ ਤਾਰਾਂ ਲਾ ਦੇ ਚਾਰਜ ਲਾਉਣੇ ਆ ਲੜਕੇ ਇੱਕ
ਹਾਂ, ਇਹ ਇੱਕ ਇੱਕ ਤਾਰੇ ਦੇ ਕੰਨ 'ਚ, ਇੱਕ ਚਿੱਤੜਾਂ 'ਚ, ਨਾਸਾਂ 'ਚ ਹੈ।
ਇੱਕ ਨਾਸਾਂ ਚ
ਓਏ ਸਾਲਾ ਚਾਰਜ ਹੋ ਜਾਏਗਾ, ਦੇਖ ਲਾ।
ਨਹੀਂ ਗੁੱਠਾ ਪੈਰਾਂ ਨੂੰ ਲਾ ਦੇ।
ਹਾਂ, ਇਹਨੂੰ ਮੈਂ ਕਹਿੰਦਾ ਜਿਹੜਾ ਨਵਾਂ ਟਰਾਂਸਫਾਰਮਰ ਲਾਇਆ ਭਾਊ ਉਹਦੇ ਪਰ ਬਿਠਾਈਏ।
ਉਹਦੇ ਕੋਲ ਬਿਠਾ ਕੇ ਕਹਾ ਤਾਰਾਂ ਉੱਪਰ ਵਾਲਾਂ ਨੂੰ ਖੜੀ ਕਰਨੇ ਆ, ਦੋ ਵਲ ਵੀ ਲੈਣੇ ਉੱਪਰ ਤੇ ਇੱਕ ਨਾ ਹਜ਼ਾਰ ਦੇਖੀ ਪੈ
ਫਿਰ ਜਦੇ ਚਾਰਜ।
ਹਾਂ, ਜਦੇ ਚਾਰਜ।
ਜੇ ਬੁਖਾਰ ਨਹੀਂ ਚੜ ਗਈਆਂ।
ਹਾਂ, ਬੁਖਾਰ ਕਿੱਥੇ, ਬੁਖਾਰ ਨਹੀਂ ਚੜਦਾ ਫਿਰ ਇਹਨੂੰ।
ਲੈ ਕਾਸ਼ੀ ਦਾ ਜ਼ੋਰ ਦੇਖਦੇ ਆ ਅੱਜ ਜ਼ੋਰ। ਐ ਇਹਦਾ ਹੌਲੀ ਓ ਆ ਸਾਲੇ, ਹੌਲੀ ਪਾਈ ਆ ਤੁਸੀਂ ਤਾਂ ਓਏ।
ਨਹੀਂ, ਹੌਲੀ ਨਹੀਂ, ਬੰਦਿਆਂ ਦੇ ਜੋਰੇ ਜ਼ਿਆਦਾ, ਬੰਦਿਆਂ ਦੇ ਜੋਰੇ ਵੱਧ ਆ।
ਹੈਂ, ਤੇਰੀਆਂ ਡੰਡ ਦਾ ਸਾਲਿਆ ਕੀ ਫਾਇਦਾ ਹੋਇਆ ਫਿਰ?
ਉਹ ਮੈਂ ਤੁਹਾਨੂੰ ਦੱਸਿਆ ਕਿ ਡੇਢ ਸੌ ਮਾਰਿਆ ਹੋਇਆ ਪਹਿਲਾਂ, ਤਾਂ ਕਰਕੇ ਗਿਰ ਗਿਆ।
ਹਾਂ, ਡੇਢ ਸੌ ਮਾਰਿਆ ਇਹਦਾ, ਗਪੌੜ ਛੱਡੀ ਦੀ ਡੇਢ ਸੌ ਦਾ। ਤੇ ਜੱਸੇ ਦੀਆਂ ਡੰਡ ਬਾਈ ਕੰਪੀਟੀਸ਼ਨ 'ਚ ਭੇਜਣਾ ਇਹਨੂੰ, ਡੇਢ ਸੌ ਡੰਡ ਮਾਰਦਾ ਇਹ। ਬਾਕੀ ਤੁਸੀਂ ਦੇਖ ਹੀ ਲਿਆ ਕੋਚ ਸਾਹਿਬ ਮੇਰੇ।
ਹਾਂ,
ਉਹ ਹਾਂ ਭਾਈ, ਇੱਕ ਕਹਿੰਦੇ ਭਾਊ ਬੰਦਾ ਬਹੁਤ ਘੈਂਟ ਹੈ। ਹਾਂ ਬਾਈ ਬਣ ਕੇ ਦਾ ਰਿਸ਼ਤਾ ਕਰਾਓ ਯਾਰ, ਜੇ ਹੁਣ ਤੁਸੀਂ ਕਰਾਉਂਗੇ ਤਾਂ ਹੀ ਹੋਊਗਾ। ਗਾਂ ਫੇਰ ਸਿਆਲ ਆ ਗਿਆ ਭਾਊ, ਹੈ ਨਾ?
ਨਹੀਂ ਨਹੀਂ, ਆਪਾਂ ਅੱਧੀ ਕੁ ਬੋਤਲ ਤਾਂ ਪਾ ਲਈਏ, ਬੰਦੇ ਬਹੁਤ ਆ।
ਓਏ ਸਾਲਿਆ ਇਹ ਚ ਕਿਆ ਬੋਲੀ ਜਾਂਦਾ। ਚੱਲੀਏ, ਚੱਲ ਫਿਰ ਜੱਸੇ, ਚੱਲੇ ਬਈ ਅਸੀਂ।
ਹਾਂਜੀ, ਠੀਕ ਹੈ।
ਲਓ ਬਈ ਗਰਾਊਂਡ ਪਹੁੰਚੇ ਹੋਏ ਆ, ਧੁੰਦ ਆ ਗਈ ਐਨ। ਘਾਹ ਦੇਖੋ ਹੁਣ ਸੋਹਣਾ ਹੋ ਗਿਆ ਨਾ। ਓਕੇ ਰਿਪੋਰਟਾਂ। ਨੌਜਵਾਨ ਜਿੰਮ ਲਾ ਰਹੇ ਨੇ, ਬਸ ਲੱਗਦੇ ਆ ਖੇਲਣ ਆਪਾਂ ਵੀ। ਲਓ ਵੀ ਨੌਜਵਾਨ ਚੋਬਰ ਖੇਲ ਕੇ ਬੈਠ ਗਏ ਆ। ਰੰਗ ਸਿੰਘ ਕਿੱਥੇ ਆ?
ਆਓ ਖੜਾ।
ਉਹ ਬਾਈ ਦਾ ਕਮੈਂਟ ਆਇਆ, ਕਹਿੰਦੇ ਅਰਸ਼ ਸਰਾਂਗੜਾ ਸਾਊ ਬਹੁਤ ਆ ਬੰਦਾ, ਕਹਿੰਦਾ ਜਮਾਂ ਹੀ ਗੁੱਸਾ ਨਹੀਂ ਕਰਦਾ।
ਕਿਆ ਹੋ ਗਿਆ?
ਗੁੱਸਾ ਤਾਂ ਨਹੀਂ ਕਰਦਾ? ਆ ਪਿੱਛੋਂ ਲੜ ਦਿਖਾਈ, ਦਿਖਾਈ ਤਾਂ ਸਹੀ। ਲੈ ਸਾਲੇ ਨੇ ਲਗੋ ਲਿਆ ਲੜ ਸਦੀਕ ਵਾਲਾ, ਪੱਗ ਅਰਸ਼ ਸਰਾਂਗੜੇ ਵਾਲੀ।
ਮੇਰਾ ਮੋਢਾ ਉਤਰਿਆ।
ਹਾਂ, ਗਰਾਊਂਡ 'ਚੋਂ ਖੇਡ ਕੇ ਜਾ ਰਹੇ ਆ ਵੀ ਘਰ ਨੂੰ। ਅੱਜ ਫੇਰ ਕੋਟੀ ਪਾਉਣੀ ਭੁੱਲੇ ਆਏ, ਠੰਡ ਬਹੁਤ ਹੈ ਤੇ ਇੱਕ ਖੇਡ ਕੇ ਗਰਮੀ ਆਈ ਹੁੰਦੀ ਹੈ। ਚਲੋ ਕੋਈ ਨਹੀਂ, ਚੱਲਦੇ ਆ ਕਬੂਤਰ ਦੇਖੀਏ ਜਾ ਕੇ। ਲਓ ਮਿੱਤਰੋ, ਪਹੁੰਚ ਗਏ ਆਪਾਂ ਘਰੇ। ਜੱਸੇ ਹੁਣੀ ਅੱਜ ਪੰਜ ਪਾੜੇ ਫੇਰ ਹਾਰ ਗਏ। ਏ ਜੱਸੇ ਤੇ ਛੋਲੇ ਦੇਣੇ ਆ ਥੋੜੇ ਥੋੜੇ ਬੱਚਿਆਂ ਨੂੰ ਯਾਰ, ਛੋਟਿਆਂ ਨੂੰ। ਅੱਜ ਸ਼ਾਮ ਨੂੰ ਲੇਟ ਹੋ ਗਏ ਥੋੜਾ ਜਿਹਾ, ਤੇ ਇਹਨਾਂ ਨੂੰ ਦੇ ਦਿੰਨੇ ਆਪਾਂ, ਕਿਉਂਕਿ ਰੱਜ ਗਏ ਨਾ ਬੈਠੇ ਰਹਿਣਗੇ। ਜੱਸੇ ਬੱਚੇ ਪਤਾ ਨਹੀਂ ਕਿੱਥੇ ਵੜ ਗਏ ਯਾਰ। ਹਾਂ, ਉਹਨਾਂ ਨੂੰ ਅੰਦਰ ਬਾੜਨਾ, ਉਹ ਚ ਮਾਂ ਬਾਪ ਉਹਦੇ ਬੰਦ ਕਰਨੇ ਨੇ। ਛੋਲੇ ਦੇਣ ਤੋਂ ਪਹਿਲਾਂ ਬਾਈ ਇਹ ਬੱਚਾ ਚੈੱਕ ਕਰ ਲਈਏ, ਕਿਉਂਕਿ ਦਾਣਾ ਪਾਣੀ ਦਾ ਥੋੜਾ ਜਿਹਾ ਦੇਤਾ ਤੈਨੂੰ ਮੈਂ। ਓਹੋ ਹੋ, ਮਰ ਗਿਆ ਯਾਰ ਬੱਚਾ, ਕਿਉਂਕਿ ਬਾਹਲਾ ਡਾਊਨ ਤਾਂ ਇਹਦਾ ਨਾ। ਜਦ ਕਬੂਤਰਾਂ ਦਾ ਇੱਕ ਇਹ ਚੱਕਰ ਹੈ, ਜਦ ਕਬੂਤਰ ਨਾ ਲੀਵਰ ਸਾਥ ਛੱਡ ਜਾਂਦਾ, ਦਿਲ ਜਿਹਾ ਛੱਡ ਦਿੰਦੇ ਨੇ, ਫੇਰ ਨਹੀਂ ਸਹੀ ਹੁੰਦੇ, ਜਿੰਨੀਆਂ ਮਰਜ਼ੀ ਦਵਾਈਆਂ ਦੇ ਲਓ। ਤੇ ਚਲੋ ਬੱਚੇ ਚੈੱਕ ਕਰੀਏ ਪਹਿਲਾਂ। ਲਓ ਬਈ ਚੱਕ ਲਏ ਬੱਚੇ, ਓਕੇ ਰਿਪੋਰਟਾਂ ਨੇ
ਘੁੱਗੂ ਬਣੇ ਹੋਏ। ਇਹ ਫੁੱਲ ਨੇ।
ਫੁੱਲ ਹੋਏ ਪਏ ਆ ਯਾਰ। ਹੁਣ ਹੁਣ ਐਂ ਕਰ, ਇਹਨਾਂ ਦੇ ਮਾਂ-ਬਾਪ ਟੋਕਰੀ 'ਚ ਬੰਦ ਕਰ, ਉਹਨੂੰ ਜੋੜੇ ਨੂੰ ਟੋਕਰੀ 'ਚੋਂ ਕੱਢ ਥੱਲੋਂ, ਹੋਰੇ ਬੈਠਣ ਲੱਗ ਗਏ।
ਹਾਂ, ਠੀਕ ਹੈ। ਹਾਂ, ਇਹਦੇ ਨੂੰ ਵਿੱਚ ਰੱਖ ਲੈ।
ਕੱਢ ਕੇ ਹਾਂ, ਇਹਨਾਂ ਨੂੰ ਵਿੱਚ ਰੱਖ ਦੇ।
ਆਰਾਮ ਨਾਲ। ਹਾਂ ਦੇਖ ਇਹਨਾਂ ਦਾ ਬਾਪ ਸਹੀ ਆ ਹੁਣ।
ਆ ਉੱਪਰ ਬੈਠੇ ਹੀ ਦੇਖ ਰਹੇ ਨੇ।
ਹਾਂ ਹਾਂ ਦੇ ਤਾਂ ਸਹੀ ਹੈ, ਤਕੜਾ
ਹਾਂ ਯਾਰ ਪੂਰਾ ਨਹੀਂ, ਉਹ ਹੱਡੀ ਹੈ, ਉਹ ਜ਼ੋਰ ਮਾਰਦਾ ਪੂਰਾ।
ਓਕੇ ਆ। ਚੱਲ ਵਿੱਚ ਛੱਡ ਇਹਨੂੰ, ਭਰ ਜੂਗਾ ਕੋਈ ਨਹੀਂ। ਆਹ ਦੇਖ ਕਬੂਤਰੀ ਆ ਬੈਠੀ ਹੈ, ਆ ਚਾਪ ਆ ਉਹਦੇ ਬੈਠੀ। ਸਹੀ ਹੈ ਕਬੂਤਰੀ,
ਹਾਂ, ਉਤਰੀ ਆ ਮੈਂ।
ਬਸ ਠੀਕ ਹੈ।
ਆਇਨੇ ਕੀ ਨਾ ਮੈਂ ਕੈਂਟ ਧਰ ਲੈ।
ਇਹ ਕਿਹੜਾ ਹੈ?
ਇਹ ਉਹ ਮੁਹੰਮਦ ਅਲੀ।
ਮੁਹੰਮਦ ਅਲੀ ਧਰ ਲਿਆ ਅੰਡੇ।
ਹਾਂ ਹਾਂ,
ਹਾਂ ਇਹਦਾ ਬੱਚਾ ਤਾਂ ਨਹੀਂ ਆਪਣੇ ਕੋਲ ਕੋਈ?
ਹੈਗਾ ਹੀ ਮਰੂ ਜੀ ਕੋਠੇ ਪਰ ਬੱਗਾ, ਜਿਹੜਾ ਬਿਮਾਰ ਜੀ ਥੋੜਾ ਜਿਹਾ ਨਾ ਹੁਣ ਸੈੱਟ, ਜਿਹਦਾ ਕਾਲੀ ਦਾ ਜਿਹੜਾ ਭਾਈ ਤਾਂ ਜਿਹਦਾ ਮਰ ਗਿਆ,
ਕਿਹੜਾ ਬੱਗਾ? ਅੱਛਾ ਅੱਛਾ। ਅ ਤੇ ਉਹ ਕਿਹੜੀ ਕਬੂਤਰੀ ਉਹ ਚੱਪ ਨਾਲ ਦੀ ਹੈ ਨਾ, ਅੰਡਾ ਧਰ ਲਿਆ ਓਏ, ਉਹੀ ਹੈ ਨਾ?
ਉਹਦਾ ਅੰਡਾ ਬਦਲੋ ਮੈਂ ਕਹਿੰਦਾ ਫਿਰ
ਹਾਂ ਖਬਰਾਂ ਚੱਪ ਦਾ ਹੈ ਨਾ ਕੋਈ, ਇਹਦੇ ਨਾਲੇ ਬਦਲਾ ਉਹਨੂੰ ਦੂਜਾ ਵੀ ਧਰ ਲੈਣ ਦੇ, ਮੈਂ ਤਾਂ ਕਹਿੰਦਾ
ਇਹਦੇ ਨਾਲ ਬਦਲ ਦੀ ਹਨਾ। ਹਾਂ ਜੀ, ਹਾਂ ਜੀ,
ਹਨਾ ਉਹਦੇ ਬਦਲਾਂਗੇ ਯਾਰ, ਕਿਉਂਕਿ ਚਾਪ ਕਬੂਤਰ ਦੇ ਖਬਰਾਂ ਬੱਚੇ ਪਲੇ ਜਾਣ ਆਪਣੇ ਕੋਲ।
ਹਾਂ
ਸਹੀ ਹੈ ਬਾਕੀ ਸਾਰਾ ਕੁਛ ਓਕੇ ਰਿਪੋਰਟ ਹੈ।
ਹਾਂ ਜੀ।
ਤੇ ਚਲੋ ਮਿੱਤਰੋ ਦੇ ਨਹੀਂ ਹੋਣੇ ਛੋਲੇ ਦਾ, ਛੋਲੇ ਮੈਂ ਕਹਿੰਦਾ ਉਹਨੂੰ ਦੇ ਦਿੰਨੇ ਆ।
ਕਿਵੇਂ
ਕਬੂਤਰੀ ਜਿਹੜੀ ਉਹਦੇ ਨਾਲ ਦੀ ਡਾਊਨ ਹੈ, ਦੂਸਰ ਨਾਲ ਦੀ
ਹੁਣ ਦੇ ਨੇ ਕਿੱਥੇ ਜੀ ਉਹ?
ਆਹ ਦੇ ਬੈਠੀ। ਕਿਉਂ ਸੈੱਟ ਹੈ?
ਪਾਣੀ ਦੇ ਦੇ ਜੀ ਇਹਨੂੰ, ਉਹ ਸੈੱਟ।
ਪਾਣੀ ਦੇ ਰਹਿਣ ਦੇ ਫਿਰ, ਪਾਣੀ ਵੀ ਨਹੀਂ ਦੇਣਾ, ਉਈਆਂ ਨਾ ਬਿਮਾਰ ਹੋ ਜਾਵੇ। ਚੱਲ ਰਹਿਣ ਦੇ ਛੋਲੇ ਫਿਰ, ਇਹ ਵੀ ਰੱਜਿਆ ਹੋਇਆ। ਚਲੋ ਛੋਲੇ ਦੇਣੇ ਤੇ ਹੁਣ ਦੇ ਨਹੀਂ ਹੋਏ। ਤੇ ਆਹ ਜੋੜਾ ਵੀ ਰੱਖੀ ਫਿਰਦਾ, ਤੇ ਇਹਨੇ ਵੀ ਰੱਖ ਲਏ, ਇਹਨੇ ਵੀ ਰੱਖ।
ਚਲ ਵਧੀਆ, ਜਮੀ ਟਾਈਮ ਸਿਰ ਧਰੇ ਨੇ।
ਹਾਂ ਓਕੇ ਹੈ, ਚੱਲ ਠੀਕ ਹੈ, ਕਰ ਦਈਏ ਬੰਦ।
ਹਾਂ
ਤੇ ਕਮੈਂਟ ਬੋਲ ਦਈਏ, ਇੱਕ ਮਿੰਟ ਬਾਈ, ਕਮੈਂਟ ਵੀ ਬੋਲ ਦਈਏ। ਤੇ ਇੱਕ ਮਿੰਟ, ਲਓ ਜੀ ਆਹ ਦੇਖ ਲਓ ਏ।
ਹਾਂ
ਅੰਮ੍ਰਿਤਪਾਲ ਸਿੰਘ ਕਹਿੰਦਾ ਬਾਈ ਜੱਸੇ ਦੇ ਖਾਣ ਪੀਣ ਦਾ ਧਿਆਨ ਰੱਖਿਆ ਕਰ, ਗੁਰੀ ਵੀਡੀਓ ਘੱਟ ਆਉਂਦਾ। ਵੀਰੇ ਕੋਈ ਨਾ, ਗੁਰੀ ਨੂੰ ਵੀਡੀਓ ਚ ਲਿਆ ਕਰਾਂਗੇ। ਆਹ ਦੇਖ ਲਓ, ਖਾਣ ਪੀਣ ਦਾ ਧਿਆਨ ਰੱਖਿਆ ਕਰ ਸਾਲਿਆ।
ਠੀਕ।
ਤੇ ਜਸਵੀਰ ਸਿੰਘ ਬਾਈ ਗੁੱਡ ਜੌਬ, thank you ਵੀਰੇ। ਦਿਲਸ਼ਾਨ ਖਾਨ ਬਾਈ ਬਹੁਤ ਵਧੀਆ ਬਲੌਗ ਬਣਦਾ, thank you ਵੀਰੇ, thank you ਜੀ। ਆਫੀਸ਼ੀਅਲ ਐਕਸ ਅੱਸੀ ਮੇਰੇ ਬਾਈ ਔਰ ਚੈਨਲ ਦੀ ਪ੍ਰਮੋਸ਼ਨ ਕਰਤੇ ਯਾਰ, ਨਹੀਂ ਵੀਡੀਓ ਤੋਂ ਵੀਡੀਓ ਬਹੁਤ ਵਧੀਆ ਬਣਾਉਣੇ ਯਾਰ ਕਰਦੇ ਪਰ ਵੀਰੇ ਦਾ ਚੈਨਲ ਕਰ ਲਿਓ ਸਬਸਕ੍ਰਾਈਬ ਯਾਰ। ਆ ਮੈਂ ਦਿਖਾ ਦਿੰਦਾ ਤੁਹਾਨੂੰ, ਆਹ ਦੇਖੋ ਇੰਦਰਜੀਤ ਸਿੰਘ ਫੋਰ ਫਾਈਵ, ਕਰ ਦਿਓ ਵੀਰ ਬਣ ਕੇ।
ਬਾਈ ਦਾ ਚੈਨਲ ਸਬਸਕ੍ਰਾਈਬ। ਮਨਪ੍ਰੀਤ ਸਿ- ਸਿੱਧੂ, ਭਾਊ ਦਾ ਵਿਆਹ ਕਰਾ ਵੀਰੇ। ਹੋਰ ਕਿਆ, ਦੇਖੋ ਯਾਰ ਕੋਈ ਕੁੜੀ ਭਾਊ ਖਾਤਰ। ਮਨਪ੍ਰੀਤ ਸਿੰਘ, ਸਾਹੀ ਮਾਨ ਪੰਧੇਰ, ਅਰਸ਼ ਸੰਗੇਰਾ ਕਿੰਨਾ ਸਾਊ ਹੈ ਵਿਚਾਰਾ, ਭਗਤ ਬੰਦਾ। ਵੀਰੇ ਭਗਤ ਨਹੀਂ ਹੈਗਾ ਉਹ। ਜੱਟ ਲਾਈਫ ਅੱਠ ਸੌ ਪਚਵੰਜਾ, ਕਾਲਾ ਵਾਲੀਆਂ ਇਕਿਆਸੀ ਇਕਵੰਜਾ, ਵੈਰੀ ਨਾਈਸ ਬਾਈ, thank you ਵੀਰੇ, thank you ਜੀ। ਸੁਖਜੀਤ ਸਿੰਘ ਗੁੱਡੋ ਜਾਓ ਬਾਈ ਜੀ, thank you ਤੁਹਾਡੀ ਬਾਈ। ਸੱਤੀ ਸਤਵਿੰਦਰ, ਹੈਲੋ ਬ్రో, ਕਿਵੇਂ? ਵਧੀਆ ਵਧੀਆ ਵੀਰੇ। ਰਾ ਰਾਣਵਾ ਸਿੰਘ, ਭਰਾ ਆਉਣਾ ਸੀ ਮਿਲਣ ਭਰਾ ਬੱਚੇ ਦੇ। ਵੀਰੇ ਕੋਈ ਨਾ, ਮੈਂ ਤੁਹਾਨੂੰ ਦੱਸੂਗਾ ਜੀ, ਉਦਣ ਆ ਜਿਓ, ਨਾਲੇ ਬੱਚੇ ਲੈ ਜਿਓ। ਹੈਲੋ ਤਾਰਾ, ਹੈਲੋ, ਹਾਂਜੀ, ਕੀ ਹਾਲ ਹੈ ਵੀਰੇ? ਯਾਦ ਲਹਾਰਾ ਆਫੀਸ਼ੀਅਲ ਐਕਸ ਅੱਸੀ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਤੇ ਚਲੋ ਛੋਲੇ ਦੇ ਤਾਂ ਹੋਣੇ ਨਹੀਂ ਬਈ ਬੱਚਿਆਂ ਨੂੰ, ਅਹ ਚਲੋ ਕੋਈ ਚੱਕਰ ਨਹੀਂ। ਤੇ ਮਿਲਦੇ ਆ ਅਗਲੇ ਵਲੌਗ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਅਗਲੇ ਵਲੌਗ 'ਚ।